ਆਮ ਆਦਮੀ ਪਾਰਟੀ ਦੇ ਵੱਲੋਂ ਵਾਰਡ ਨੰਬਰ 24 ਦੇ ਵਿੱਚ ਹੋਣ ਜਾ ਰਹੀ ਜ਼ਿਮਨੀ ਚੋਣਾਂ ਨਗਰ ਨਿਗਮ ਬਟਾਲਾ ਦੇ ਵਿੱਚ ਇੱਕ ਦਿਹਾੜੀਦਾਰ ਵਿਅਕਤੀ ਨੂੰ ਉਤਾਰਿਆ ਗਿਆ, ਜੋ ਕਿ 300 ਤੋਂ ਲੈ ਕੇ 350 ਰੁਪਏ ਦੀ ਦਿਹਾੜੀ ਕਰਦਾ ਹੈ। ਦੱਸ ਦਈਏ ਕਿ ਇਸ ਤਰੀਕੇ ਦੇ ਨਾਲ ਉਹ ਆਪਣੇ ਘਰ ਦਾ ਗੁਜ਼ਾਰਾ ਕਰਦਾ ਹੈ ਅਤੇ ਹਾਲਾਤ ਦੇਖ ਅੰਦਾਜ਼ਾ ਲਾ ਸਕਦੇ ਹੋ ਕਿ ਪਾਰਟੀ ਨੇ ਕਿੰਜ ਆਮ ਵਿਅਕਤੀ ਦੇ ਉੱਤੇ ਭਰੋਸਾ ਜਤਾਇਆ। ਦੱਸ ਦਈਏ ਕਿ ਇਸ ਉਮੀਦਵਾਰ ਤੋਂ ਪਾਰਟੀ ਨੂੰ ਕਿੰਨੀਆਂ ਹੀ ਉਮੀਦਾਂ ਹਨ। ਦੱਸ ਦਈਏ ਕਿ ਉਮੀਦਵਾਰ ਸਤਨਾਮ ਸਿੰਘ ਅਤੇ ਵਿਧਾਇਕ ਅਮਨ ਸ਼ੇਰ ਸ਼ੈਰੀ ਕਲਸੀ ਦੇ ਭਰਾ ਅੰਮ੍ਰਿਤ ਕਲਸੀ ਨੇ ਇਸ ਉਮੀਦਵਾਰ ਦੇ ਬਾਰੇ ਕੀ ਕੁਝ ਜਾਣਕਾਰੀ ਦਿੱਤੀ, ਇੱਕ ਵਾਰ ਤੁਸੀਂ ਵੀ ਸੁਣੋ।
ਖਾਸ ਗੱਲ, ਨੇਤਾ ਜੀ ਦੇ ਨਾਲ ਵਫਾਦਾਰੀ ਨਿਭਾਈ, ਵਫਾਦਾਰੀ ਨਿਭਾਈ, ਥੱਲੋਂ ਜ਼ਮੀਨ ਤੋਂ ਚੁੱਕ ਕੇ ਤਾਂਹ ਪਹੁੰਚਾਇਆ। ਸ਼ਰੀ ਭਾਜੀ ਵੀ ਸੋਚਿਆ ਇੱਥੇ ਪਹਿਲੀ ਵਾਰ ਆਏ ਸੀ, ਉਹਨਾਂ ਵੇਖਿਆ ਵੀ ਠੀਕ ਆ, ਜੋ ਸੋਚਿਆ ਨਾ ਬਹੁਤ ਵਧੀਆ ਸੋਚਿਆ, ਜਿਹੜੇ ਕੰਮ ਕਰਾਵਾਂਗੇ ਵਧੀਆ ਕਰਾਵਾਂਗੇ।
ਅੱਛਾ।
ਕਾਫੀ ਕੰਮ ਹੋ ਗਿਆ। ਪਹਿਲੇ ਆਧਾਰ ਤੇ ਸ਼ਮਸ਼ਾਨ ਘਾਟ ਦਾ ਕੰਮ ਕੀਤਾ ਗਿਆ, ਉਸ ਤੋਂ ਬਾਅਦ ਚ ਛੱਪੜ ਦੇ ਕੰਮ ਕਰਾਏ, ਫਿਰ ਆਹ ਲਾਈਟਾਂ ਲਵਾਈਆਂ ਜੇ, ਬਾਕੀ ਕੰਮ ਸਾਡਾ ਰਿਸੀਵਰ ਰਹਿੰਦਾ ਏ, ਉਹ ਵੀ ਥੋੜ੍ਹੇ ਚਿਰ ਤੱਕ ਚਾਲੂ ਹੋ ਜਾਏਗਾ। ਪਿਲਸਣਾਂ ਲਵਾਈਆਂ, ਕੱਚੇ ਕੋਠੇ, ਇਹ ਸਾਰੇ ਕੰਮ ਸ਼ਰੀ ਭਾਈਆਂ ਕਰਾਏ। ਇਹਨਾਂ ਪਾਰਟੀਆਂ ਨੇ ਕੰਮ ਕਾਹਦੇ ਕਰਾਏ ਜੇ? ਸਿਰਫ ਵੋਟਾਂ ਲੈਣ ਆਉਂਦੇ ਸੀ। 75 ਸਾਲਾਂ 'ਚ ਇਹਨਾਂ ਕੋਈ ਅਜੇ ਤੱਕ ਸ਼ਮਸ਼ਾਨ ਘਾਟ ਦੀ ਇੱਟ ਨਹੀਂ ਲੱਗੀ। ਹੁਣ ਜਿਹੜੀ ਇੱਟ ਲਵਾਈ, ਸ਼ਰੀ ਭਾਜੀ ਨਾਲ ਲਵਾਈ।
ਅੱਛਾ, ਤੁਸੀਂ ਕੰਮ ਆਪੇ ਕੀ ਕਰਦੇ ਹੋ?
ਆਪੇ ਅਸੀਂ ਢਲਾਈ ਦਾ ਕੰਮ ਕਰਦੇ ਹਾਂ ਜੀ, ਮਜ਼ਦੂਰੀ।
300 ਤੋਂ 350 ਰੁਪਈਆ ਮਜ਼ਦੂਰ ਕਮਾਉਣ ਵਾਲਾ ਸੁਧਾਰ ਕਰ ਸਕਦਾ ਹੈ ਆਪਣੇ ਇਲਾਕੇ ਦਾ?
ਕਿੱਥੋਂ ਕਰ ਸਕਦਾ? ਸਾਰੀ ਜਜ਼ਬਾ ਹੋਣਾ ਚਾਹੀਦਾ ਇਹ ਕੰਮ ਕਰਨ ਲਈ ਸਰ ਜੀ, ਫੇਰ ਹੀ ਕੰਮ ਹੁੰਦੇ ਆ। ਜੇ ਆਖੀ ਜਾਈਏ ਵੀ ਆਪਣੀ ਜੇਬੇ 'ਚ ਅਸੀਂ ਪੈਸੇ ਪਾਈ ਜਾਈਏ ਤੇ ਫਿਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਇਹਨਾਂ ਸਰਕਾਰਾਂ ਦਾ। ਜੇ ਆਪਣੇ 'ਚ ਪਾਵਰ ਹੋਏਗੀ, ਜਜ਼ਬਾ ਹੋਏਗਾ ਤੇ ਆਪਣੇ ਗਰੀਬ ਭੈਣ ਭਰਾ ਦੀ ਸੇਵਾ ਕਰਨੀ ਆ, ਫੇਰ ਕੰਮ ਹੁੰਦੇ ਨੇ, ਉੱਦਾਂ ਕੋਈ ਕੰਮ ਨਹੀਂ ਹੁੰਦਾ ਜੀ। ਹੁੰਦੇ ਜੀ, ਦਰਵਾਜ਼ੇ ਅਗਾੜੀ ਲੱਗ ਕੇ ਖਲੋ ਰਹੀਦਾ ਸੀ, ਜੇ ਦਰਵਾਜ਼ਾ ਖੁੱਲ੍ਹ ਜਾਂਦਾ ਪਹਿਲੇ ਨੰਬਰ ਤੇ ਨਾ ਦਰਵਾਜ਼ਾ ਨਹੀਂ ਖੁੱਲ੍ਹਦਾ ਬਾਜ਼ਾਰ ਅੰਦਰ, ਉੱਦਾਂ ਹੀ ਵੇਖ ਕੇ ਡਰ ਆ ਜਾਂਦਾ ਜੀ।
ਪਹਿਲ ਦੇ ਆਧਾਰ ਤੇ ਕਿਹੜੇ ਕੰਮ ਕਰੋਗੇ ਤੁਸੀਂ?
ਪਹਿਲ ਦੇ ਆਧਾਰ ਤੇ ਜਿਹੜੇ ਕੰਮ ਬਕਾਇਆ ਰਹਿੰਦੇ ਆ, ਉਹ ਕਰਾਂਗੇ ਸਾਈ, ਸੇਵਾ ਕਰਾਂਗੇ ਜੀ ਜ਼ਰੂਰ।
ਧੰਨਵਾਦ ਕਰਦੇ ਕਿਤੇ ਨਾ ਕਿਤੇ ਪਾਰਟੀ ਦਾ।
ਪਾਰਟੀ ਦਾ ਧੰਨਵਾਦ, ਪਾਰਟੀ ਦਾ ਜੀ, ਬਹੁਤ ਬਹੁਤ ਧੰਨਵਾਦ ਪਾਰਟੀ ਦਾ, ਐਮਐਲਏ ਸਾਹਿਬ ਦਾ, ਸ਼ਰੀ ਕਲਸੀ ਸਾਹਿਬ ਦਾ।
ਕਹਿੰਦੇ ਪੈਸੇ ਬੜੇ ਲੱਗਦੇ ਜਦੋਂ ਇਲੈਕਸ਼ਨ ਆ ਜਾਂਦੇ, ਪੈਸੇ ਬੜੇ ਲੱਗਦੇ।
ਪੈਸੇ ਤੇ ਲੱਗਦੇ ਆ ਜੀ।
300 ਤੋਂ 350 ਕਮਾਉਣ ਵਾਲਾ ਇੰਨੇ ਪੈਸੇ ਖਰਚ ਲਏਗਾ?
ਪੈਸੇ ਤੇ ਆਂਹਦੇ ਵੀ ਕਿੱਥੋਂ ਖਰਚ ਲੈਣੇ ਇਹਨਾਂ, ਧੱਕਾ ਲਾਉਂਦੇ ਹੀ ਨਹੀਂ। ਜੋ ਮਿਹਰਬਾਨੀ ਆ ਸ਼ਰੀ ਭਾਜੀ ਦੀ, ਭਗਵੰਤ ਮਾਨ ਸਾਹਿਬਾਂ ਦੀ, ਜੋ ਖਰਚਾ ਕਰਨਾ ਤੇ ਆਪਣੇ ਗਿੱਲ ਸਾਹਿਬ ਹੁਣੀ ਬੈਠੇ ਨੇ, ਇਹਨਾਂ ਦੀ ਦੌਲਤ ਨੇ। ਬਾਕੀ ਪਿੰਡ ਵਾਲਿਆਂ ਦਾ ਸਾਥ ਆ ਜੋ, ਧੰਨਵਾਦ ਪਿੰਡ ਵਾਲਿਆਂ ਦਾ ਵੀ ਤੇ ਸ਼ਰੀ ਭਾਈ ਦਾ ਵੀ। ਅਸੀਂ ਇਹਨਾਂ ਕੋਲ ਝੋਲੀ ਅੱਡੀ ਆ ਵੀ ਤੁਹਾਡੇ ਹਵਾਲੇ ਸਭ ਕੁਝ ਜੀ।
ਕਹਿੰਦੇ ਇਲੈਕਸ਼ਨਾਂ ਤੋਂ ਬਾਅਦ ਬਦਲ ਜਾਂਦੇ ਆ ਲੀਡਰ ਕੁਝ।
ਲੀਡਰ ਨਹੀਂ ਬਦਲਦੇ ਜੀ, ਜਿਹੜੇ ਇਮਾਨਦਾਰ ਨੇ।
ਦੇਖੋ, ਜਦੋਂ ਪਾਰਟੀ ਬਣੀ ਸੀ, ਉਹਦੇ ਵਿੱਚ ਪਹਿਲਾਂ ਹੀ ਕਮਿਟਮੈਂਟ ਸੀ ਜਿਹੜੀਆਂ ਆਮ ਆਦਮੀ ਪਾਰਟੀ ਹੈ, ਇਹ ਆਮ ਘਰਾਂ ਚੋਂ ਉੱਠੀ ਹੈ। ਔਰ ਅੱਜ ਵੀ ਪਾਰਟੀ ਆਪਣੇ ਸੇਮ ਬਿਆਨਾਂ ਤੇ ਹੈ, ਪਾਰਟੀ ਉੱਥੋਂ ਨਹੀਂ ਮੁੱਕਰੀ। ਔਰ ਇਸ ਲਈ ਜਿਹੜੇ ਸਾਡੇ ਪੁਰਾਣੇ ਵਰਕਰ ਤੁਰੇ ਸੀ ਵੈਰੀ ਪਹਿਲੇ ਦਿਨ ਤੋਂ, ਅੱਜ ਵੀ ਅਸੀਂ ਉਹਨਾਂ ਦੇ ਨਾਲ ਆ। ਔਰ ਇਹ ਚੀਜ਼ ਅਸੀਂ ਕਹਿ ਰਹੇ ਹਾਂ ਤੁਹਾਡੇ ਕੈਮਰੇ ਤੇ, ਬਟ ਇਸ ਚੀਜ਼ ਦਾ ਪ੍ਰੂਫ ਵੀ ਨਾਲੋਂ ਨਾਲ ਚੱਲ ਰਿਹਾ ਜੀ।
ਬਿਲਕੁਲ, ਜਿਸ ਦੀ ਹਲਕੇ ਦੀ ਸੇਵਾ ਤੁਸੀਂ ਕਰਨੀ ਹੈ।
ਵੇਖੋ, ਇਹ ਤੇ ਆਮ ਆਦਮੀ ਪਾਰਟੀ ਦਾ ਪਿਆਰ ਆ, ਔਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ, ਇਹ ਥੋੜਾ ਪਰਸਨਲੀ ਆ, ਮੇਰੇ ਭਾਈ ਸਾਹਿਬ ਜਿਹੜੇ ਬਹੁਤ ਮਿਹਨਤੀ ਨੇ, ਉਹਨਾਂ ਦੀ ਮਿਹਨਤ ਸਦਕਾ ਉਹ ਇੱਥੇ ਪਹੁੰਚੇ ਨੇ ਔਰ ਸਾਰੇ ਪੰਜਾਬ 'ਚ ਵੀ ਬਹੁਤ ਪਿਆਰ ਮਿਲ ਰਿਹਾ ਔਰ ਉਹਨਾਂ ਤੇ ਜ਼ਿੰਮੇਵਾਰੀਆਂ ਵੀ ਬਹੁਤ ਭਾਰੀਆਂ ਨੇ। ਇਸ ਲਈ ਉਹਨਾਂ ਨੇ ਸਾਨੂੰ ਬੜਾ ਸਟ੍ਰਿਕਟਲੀ ਕਿਹਾ ਹੈ ਕਿ ਇਹ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ, ਸਾਰੇ ਪਰਿਵਾਰ ਦੀ ਹੈ ਔਰ ਸਾਰੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੀ ਹੈ। ਜਿੱਦਾਂ ਮਰਜ਼ੀ ਹੈ, ਇਹ ਸੀਟ ਤੇ ਪੂਰਾ ਜ਼ੋਰ ਲਾਣਾ ਹੈ ਤੁਸੀਂ ਔਰ ਇਹ ਸੀਟ ਜਿਹੜੀ ਹੈ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਪਾਉਣੀ ਹੈ ਜੀ।
ਸਰ, ਦੇਖਿਆ
ਇਹਦੇ ਪਿੱਛੇ ਦੋ ਰੀਜ਼ਨ ਆ। ਸਭ ਤੋਂ ਪਹਿਲਾਂ ਮੈਂ ਵੀ ਉਹਦੇ 'ਚ ਹਾਂ, ਇਹਨਾਂ ਦਾ ਸਾਰਾ ਪਰਿਵਾਰ ਆ, ਧੰਨਵਾਦ ਕਰਦੇ ਉਸ ਪ੍ਰਮਾਤਮਾ ਦਾ, ਠੀਕ ਹੈ ਜੀ। ਇਹ ਉਹਨਾਂ ਵੱਲੋਂ ਹੀ ਜਿਹੜੀ ਸਮੱਤ ਆ ਬਖਸ਼ੀ ਗਈ ਹੈ ਤੇ ਇੱਧਰ ਇਹ ਟਿਕਟ ਪਹੁੰਚੀ ਆ। ਦੂਸਰੇ ਨੰਬਰ ਤੇ ਜੋ ਇਹਨਾਂ ਦੀ ਖਾਸੀਅਤ ਆ, ਇਹਨਾਂ ਦੇ ਪਰਿਵਾਰ ਦੀ ਖਾਸੀਅਤ ਹੈ, ਵੈਰੀ ਫਸਟ ਡੇ ਤੋਂ ਆਮ ਆਦਮੀ ਪਾਰਟੀ ਦੇ ਜਦੋਂ ਇਹ ਜੁੜੇ ਨੇ ਨਾਲ, ਐਮਐਲਏ ਸ਼੍ਰੀ ਅਲਸੀ ਜੀ ਐਮਐਲਏ ਬਣੇ ਨੇ, ਉਸ ਤੋਂ ਲੈ ਕੇ ਅੱਜ ਤੱਕ ਇਹਨਾਂ ਨੇ ਜਿਹੜੀ ਵੀ ਕੋਈ ਸਮੱਸਿਆਵਾਂ ਨੇ ਪਿੰਡ ਦੀਆਂ ਨੇ, ਕੋਈ ਗੱਲਬਾਤ ਇਹਨਾਂ ਦੇ ਦਰਬਾਰ 'ਚ ਜਦੋਂ ਵੀ ਇਹਨਾਂ ਦੇ ਦਰਵਾਜ਼ੇ 'ਚ ਕੋਈ ਆਉਂਦਾ ਸੀ, ਇਹਨਾਂ ਨੇ ਆਰ ਬਿਠਾਇਆ, ਉਹਦੀ ਸਾਰੀ ਸਮੱਸਿਆ ਸੁਣੀ ਹੈ। ਜਦੋਂ ਇਹ ਆਪਣਾ ਕੰਮ ਤੇ ਜਾਂਦੇ ਸੀ, ਇਹਨਾਂ ਦਾ ਪ੍ਰੋਫੈਸ਼ਨ ਜਿਹੜਾ ਹੀ ਮਤਲਬ ਕੰਮ ਤੇ ਜਾਂਦੇ ਸੀ, ਫੈਕਟਰੀ ਤੇ ਜਾਂਦੇ ਸੀ, ਕੰਮ ਕਰਦੇ ਸੀ, ਉਸ ਤੋਂ ਪਹਿਲਾਂ ਇੱਕ ਘੰਟਾ ਪਹਿਲਾਂ ਹੀ ਇਹ ਘਰੋਂ ਚੱਲ ਕੇ ਐਮਐਲਏ ਸਾਹਿਬ ਉਹ ਪਹੁੰਚੇ ਹੁੰਦੇ ਸੀ, ਉੱਥੇ ਸਾਰੀਆਂ ਸਮੱਸਿਆਵਾਂ ਨੋਟ ਕਰਵਾ ਕੇ ਆਉਂਦੇ ਹੁੰਦੇ ਸੀ। ਇਸ ਲਈ ਸ਼ੈਰੀ ਭਾਜੀ ਨੂੰ ਇਹ ਮਹਿਸੂਸ ਹੋਇਆ ਵਾ, ਇਹ ਬੰਦੇ ਜਿਹੜੇ ਆ ਇਹ ਪ੍ਰੋਪਰ ਸੇਵਾਦਾਰ ਨੇ, ਇਹਨਾਂ ਨੂੰ ਕੋਈ ਲਾਲਚ ਨਹੀਂ ਆ, ਬਿਨਾਂ ਲਾਲਚ ਤੋਂ ਇਸ ਪਾਰਟੀ ਦੇ ਨਾਲ ਜੁੜੇ ਆ ਔਰ ਸਾਨੂੰ ਇੰਨਾ ਵਿਸ਼ਵਾਸ ਆ ਇਹ ਜਿਹੜੇ ਨੇ ਇਹ ਪਿੰਡ ਦੀ ਪੂਰੀ ਵਾਰਡ ਦੀ ਨੁਹਾਰ ਬਦਲਣ ਦੇ ਵਿੱਚ ਹੈ। ਜੀ, ਪੈਸੇ ਦਾ ਡਰ ਉਹਨਾਂ ਨੂੰ ਆ, ਪੈਸੇ ਉਹਨਾਂ ਨੇ ਖਰਚਣੇ ਆ ਜਿਨ੍ਹਾਂ ਨੇ ਖਰੀਦ ਇਹ ਵੋਟਾਂ ਲੈਣੀਆਂ ਨੇ, ਅਸੀਂ ਕੰਮ ਤੋਂ ਵੋਟਾਂ ਲੈਣੀਆਂ ਨੇ। ਔਰ ਸਾਨੂੰ ਮਾਣ ਆ ਜਿੰਨਾ ਅਸੀਂ ਇਹਨਾਂ ਨਾਲ 2-3 ਦਿਨ ਤੋਂ ਵਾਰਡ ਤੋਂ ਵਾਰਡ ਆਉਂਦੇ ਪਏ ਆ, ਡੋਰ ਟੂ ਡੋਰ ਕਰਦੇ ਪਏ ਆ, ਸਾਡੀ ਪੂਰੀ ਆਮ ਆਦਮੀ ਪਾਰਟੀ ਜਿਸ ਹਿਸਾਬ ਨਾਲ ਇਹਨਾਂ ਨੂੰ ਪਿਆਰ ਮਿਲਦਾ ਪਿਆ, ਸਾਨੂੰ ਇਹ ਪਿਆਰ ਦਵਾ ਰਹੇ ਨੇ, ਸਾਡੇ ਹੋਰ ਵੀ ਸੀਨੀਅਰ ਆਗੂ ਨਾਲ ਨੇ, ਇਹ ਸਾਨੂੰ ਉਹੀ ਸਾਡਾ ਪੈਸਾ ਹੈ ਜੀ। ਸਾਨੂੰ ਪੈਸੇ ਦੀ ਲੋੜ ਨਹੀਂ, ਸਾਨੂੰ ਪਿਆਰ ਇੰਨਾ ਮਿਲ ਰਿਹਾ, ਉਹਨਾਂ ਨੇ ਹੀ ਸਾਨੂੰ ਫਤਿਹ ਕਰਾ ਦੇਣੀ।